ਨਾ ਅਸੀਂ ਇੱਕ ਮਿੰਟ।
ਇੱਕ ਮਿੰਟ, ਤੁਸੀਂ ਰਸਤਾ ਘੇਰਿਆ ਮੇਰਾ ਆ ਕੇ। ਇੱਕ ਲੀਡਰ ਮੈਂ ਵੀ ਆ, ਮੈਂ ਵੀ ਮੁੱਦਿਆਂ ਤੇ ਬੋਲਦਾ, ਪਰ ਮੁੱਦਾ ਇਹ ਨਹੀਂ ਹੁੰਦਾ। ਔਰ ਮੇਰੀ ਗੱਲ, ਤੈਨੂੰ ਰਾਜਨੀਤੀ ਗੱਲ ਕਰਨੀ ਨਹੀਂ ਆਉਂਦੀ, ਤੈਨੂੰ ਕ- ਰਾਜਨੀਤੀ ਨਹੀਂ ਕਰਨੀ ਆਉਂਦੀ।
ਹੋ ਗਈ ਗੱਲ। ਮੈਂ ਬਹੁਤ ਤਮੀਜ਼ ਨਾਲ ਗੱਲ ਕਰ ਰਿਹਾ, ਗੱਲ ਮੈਂ ਤਾਂ ਬੋਲੀ ਮੈਂ ਤਾਂ ਬੋਲੀ।
ਠੀਕ ਆ, ਆਹ ਗੱਲ ਸਹੀ ਨਹੀਂ ਨਾ, ਰਸਤੇ 'ਚ ਜਾ ਕੇ ਖੜਨਾ ਇਹ ਬਿਲਕੁਲ ਇਹ ਬਿਲਕੁਲ ਹੀ ਗਲਤ ਹੈ।
ਤੁਸੀਂ ਜਦੋਂ ਗੱਲ ਪੂਰੀ ਕਰ ਲਈ ਉਦੋਂ ਦੱਸ ਦਿਓ। ਮੈਂ ਮਿੰਟ ਦੋ ਲੈਣੇ ਆ, ਮਿੰਟ ਦੋ ਲੈਣੇ ਆ।
ਮੈਂ ਤੈਨੂੰ ਜਵਾਬ ਦੇਵਾਂ, ਹੁੰਦਾ ਕੌਣ ਆ?
ਚਲੋ ਨਹੀਂ ਨਹੀਂ, ਲੋਕਾਂ ਦੇ
ਹਲਕਾ ਇੰਚਾਰਜ ਆ ਤੂੰ?
ਨਹੀਂ, ਆਮ ਪਬਲਿਕ ਆਮ ਪਬਲਿਕ ਬੋਲ ਰਹੀ ਹੈ।
ਮੈਂ ਪਬਲਿਕ ਨੂੰ ਜਵਾਬ ਪਬਲਿਕ ਨੂੰ ਜਵਾਬ ਮੈਂ ਪਬਲਿਕ ਨੂੰ ਜਵਾਬ ਦਿਆਂਗਾ, ਮੈਂ ਪਬਲਿਕ ਨੂੰ ਜਵਾਬ ਦਿਆਂਗਾ, ਮੈਂ ਪਬਲਿਕ ਨੂੰ।
ਆਮ ਪਬਲਿਕ ਨੇ ਭੇਜਿਆ ਹੈ। ਕੋਈ ਆ ਆ ਕੀ ਇਹ ਪਬਲਿਕ ਦੇ ਥਰੂ ਹੈ। ਨਹੀਂ ਨਹੀਂ,
ਆਹ ਡਰਾਮੇ ਕਾਂਗਰਸੀਓ ਬੰਦ ਕਰੋ।
ਓਹੋ, ਕਾਹਦੇ ਡਰਾਮੇ ਆ? ਤਾਂ ਸਮਾਂ ਜਾਇਜ਼ ਜਾਂਦਾ, ਕਾਹਦੇ ਡਰਾਮੇ?
ਤੁਸੀਂ ਕਰਿਆ ਕੀ ਹੈ ਹੁਣ ਤੱਕ?
ਤੁਸੀਂ ਇਹ ਤੋਂ ਪਹਿਲਾਂ ਕਿੱਥੇ ਗਏ ਸੀ?
ਦੱਸੋ, ਅੱਜ ਤੱਕ ਦਿੱਤਾ ਕੀ ਹੈ ਮੰਡੀ
ਅੱਜ ਤੋਂ ਪਹਿਲਾਂ ਕਿੱਥੇ ਗਏ ਸੀ? ਅੱਜ ਤੁਹਾਨੂੰ ਡਰਾਮੇ ਦਿਸਣ ਲੱਗ ਗਏ।
ਮੰਡੀ ਨੂੰ ਦਿੱਤਾ ਕੀ ਹੈ?
ਤੁਸੀਂ ਰੌਲਾ ਨਾ ਪਾਓ ਯਾਰ, ਇਹਨੂੰ ਇਹਨੂੰ ਰੌਲਾ ਨਾ ਪਾਓ।
ਨਹੀਂ ਨਹੀਂ, ਅੱਜ ਤੋਂ ਪਹਿਲਾਂ ਕਿੱਥੇ ਗਏ ਸੀ?
ਤੁਸੀਂ ਐਂ ਦੱਸੋ।
ਅੱਜ ਤੁਹਾਨੂੰ ਡਰਾਮੇ ਦਿਸਣ ਲੱਗ ਗਏ, ਕਿਤੇ ਕਾਂਗਰਸ, ਕਿਤੇ ਫਲਾਨਾ।
ਵੀਡੀਓ ਬਣਾਓ ਤੇ ਵਾਇਰਲ ਕਰੋ, ਕੋਈ ਇਸ਼ੂ ਨਹੀਂ।
ਮੈਂ ਤਾਂ ਤੁਰ ਕੇ ਆਇਆ।
ਮੰਡੀ ਵਾਲੇ ਜਿੰਨੇ ਸਾਥੀ ਖੜੇ ਆ, ਹੋਰ ਨੇੜੇ ਆ ਕੇ ਗੱਲ ਸੁਣ ਲਓ। ਅੱਜ ਤੁਹਾਨੂੰ ਦੱਸਣਾ ਚਾਹਣਾ ਮੈਂ ਹੈ, ਅਕਾਲੀ ਦਲ ਦੀ ਦੂਸਰੀ ਵਾਰ ਸਰਕਾਰ ਬਣੀ ਸੀ। ਮੇਰਾ ਮੋਬਾਈਲ ਤੇਰੇ ਕੋਲੇ? ਜਦੋਂ ਦੂਜੀ ਵਾਰ ਸਰਕਾਰ ਬਣੀ, ਉਹਦੇ ਵਿੱਚ ਐਗਜ਼ੈਕਟ ਅਮਾਉਂਟ ਨਹੀਂ ਪਤਾ ਮੈਨੂੰ, ਗਿਆਰਾਂ ਦਸ ਕਰੋੜ ਦੇ ਲਗਭਗ ਪੈਸੇ ਪੂਰੇ ਬਠਿੰਡੇ ਜ਼ਿਲ੍ਹੇ ਨੂੰ ਆਏ ਸੀਗੇ, ਪੂਰੇ ਬਠਿੰਡੇ ਜ਼ਿਲ੍ਹੇ ਨੂੰ। ਜਨਮੇਜਾ ਸੇਖੋਂ ਉਦੋਂ ਇੱਥੇ ਮੰਤਰੀ ਹੁੰਦਾ ਸੀਗਾ। ਕੁੱਲ ਇੱਕ ਜ਼ਿਲ੍ਹੇ ਨੂੰ ਗਿਆਰਾਂ ਕਰੋੜ ਦੇ ਲਗਭਗ ਪੈਸੇ, ਘੱਟ ਵੱਧ ਹੋ ਸਕਦੀ ਆ ਅਮਾਉਂਟ, ਜਿਹਦੇ ਵਿੱਚ ਛੇ ਕਮੇਟੀਆਂ ਸੀ। ਇੱਕ ਗੋਨੇ ਵਾਲੇ ਨੂੰ, ਇੱਕ ਆਏ ਸੀ ਪੈਸੇ ਉਹ ਗੋਨੇ ਵਾਲੇ ਨੂੰ, ਤੇ ਇੱਕ ਆਏ ਸੀ ਭੁੱਚੋ ਮੰਡੀ ਨੂੰ, ਇੱਕ ਆਏ ਸੀ ਕੋਟ ਸ਼ਮੀਰ ਨੂੰ, ਇੱਕ ਆਏ ਸੀ ਰਾਮੇ ਨੂੰ, ਇੱਕ ਆਏ ਸੀ ਤਲਵੰਡੀ ਨੂੰ, ਤੇ ਛੇਵਾਂ ਸਾਡਾ ਹਲਕਾ ਸੀ ਮੌੜ, ਮੌੜ ਮੰਡੀ ਬਲਾ ਜਿਹੜੀ ਆਪਣੀ ਸੰਮਤੀ ਹੈ। ਇਹ ਕੁੱਲ ਕਿੰਨੇ ਪੈਸੇ ਆਏ? ਗਿਆਰਾਂ ਕਰੋੜ ਦੇ ਲਗਭਗ। ਤੇ ਉਹਦੇ ਵਿੱਚੋਂ ਇੱਥੇ ਮੰਤਰੀ ਹੁੰਦਾ ਜਨਮੇਜਾ ਸੇਖੋਂ, ਕਿੰਨੇ ਪੈਸੇ ਲੈ ਕੇ ਆਇਆ? ਕਿੰਨੇ ਪੈਸੇ? ਚਾਰ ਕਰੋੜ ਤੋਂ ਵੀ ਘੱਟ ਅਪਰੋਕਸੀਮੇਟਲੀ ਸੀਵਰੇਜ ਵਾਸਤੇ ਪਾਣੀ ਦੇ ਆਏ ਸੀ। ਜਿਹੜਾ ਸੀਵਰੇਜ ਪਿਆ ਸੀ, ਉਹ ਚੜ੍ਹਦੇ ਵਾਲੇ ਪਾਸੇ ਨੂੰ ਪਿਆ ਸੀ। ਇੱਕ ਕੰਪਨੀ, ਵੱਡੀ ਕੰਪਨੀ, ਜਿਹਦੀ ਸ਼ਾਇਦ ਕਿਸੇ ਵੱਡੇ ਸ਼ਹਿਰ ਦੀ, ਕਿਸੇ ਸਟੇਟ ਦੀ ਕੰਪਨੀ ਦੇ ਵਿੱਚ ਨੇ ਉੱਥੇ ਆ ਕੇ ਟੈਂਡਰ ਕਾਲ ਕੀਤੇ, ਟੈਂਡਰ ਨਿਕਲੇ ਤੇ ਉਹਨੇ ਵੰਡ ਕੇ ਆਪਦੇ ਵਰਕਰਾਂ ਨੂੰ ਦੇਤੀ। ਮੈਂ ਬਾਈ ਨਾਮ ਕਹਿਣਾ, ਬ- ਆਪਦੇ ਵਰਕਰਾਂ ਨੂੰ। ਅਕਾਲੀ ਦਲ ਦੀ ਸਰਕਾਰ ਦੇ ਵਿੱਚ ਉਹਨਾਂ ਨੇ ਲਿਆ ਕੇ ਸੀਮਿੰਟ ਦੀਆਂ ਪਾਈਪਾਂ ਧਰੀਆਂ, ਥਾਂ ਥਾਂ ਕਰਕੇ ਧਰਤੀਆਂ। ਉਹ ਸੀਮਿੰਟ ਦੀਆਂ ਪਾਈਪਾਂ ਕਿਸੇ ਨੇ ਭੀਖੀ ਤੋਂ ਚੱਕ ਕੇ ਲਿਆਂਦੀਆਂ ਸਸਤੀਆਂ, ਕਿਸੇ ਮਾਨਸਾ ਤੋਂ, ਕਿਸੇ ਨੇ ਚੱਕ ਕੇ ਲਿਆਂਦੀਆਂ ਉੱਥੋਂ, ਕਿਸੇ ਨੇ ਚੱਕ ਕੇ ਲਿਆਂਦੀਆਂ। ਬ੍ਰਦਰ, ਹੁਣ ਤੂੰ ਉੱਤੇ ਖੜ ਜਾ, ਬੋਲ ਕੇ ਤਾਂ ਮੈਂ ਬੋਲਦਾ। ਇੱਕ ਮਿੰਟ ਨਾ, ਹੁਣ ਇਹ ਸਟੇਜ ਮੇਰੀ ਹੈ, ਮੈਂ ਥੱਲੇ ਖੜ ਕੇ ਤੂੰ ਬੋਲ।
ਨਹੀਂ ਨਹੀਂ,
ਮੇਰੀ ਗੱਲ ਸੁਣੋ ਜੀ। ਇੱਕ ਮਿੰਟ, ਤੂੰ ਮੈਨੂੰ ਘੇਰਿਆ ਨਾ, ਮੈਨੂੰ ਜਵਾਬ ਦੇ ਕੇ ਜਾਈਂ ਗੱਲਾਂ ਦਾ।
ਮੈਂ ਕਿਹਨੂੰ ਘੇਰਿਆ? ਦਿਓ ਬਿਲਕੁਲ।
MLA ਸਾਹਿਬ, ਮੇਰੀ ਗੱਲ ਸੁਣੋ, ਮੇਰਾ ਗੱਲ ਨਹੀਂ ਕਰਨੀ ਜ਼ਿਆਦਾ, ਮੈਂ ਦੱਸਦਾ ਇੱਕ ਮਿੰਟ।
ਇੱਕ ਮਿੰਟ, ਸਾਡੀ ਰਿਕੁਐਸਟ ਗੱਲ ਸੁਣ ਲਓ, ਤੁਹਾਡਾ ਅਸੀਂ ਭਾਸ਼ਣ ਨਹੀਂ ਸੁਣਨਾ।
ਕੁੱਲ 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 ਪੈਸੇ ਵਾਲੇ ਦਸ ਕਰੋੜ।
ਹੈਲੋ, ਤੁਹਾਨੂੰ ਪੰਕੜ ਮੰਡੀ ਅਸੀਂ ਖਿਲਾਫ ਆ ਪੂਰੇ।
ਤੁਹਾਡੀ ਗੱਲ ਸੁਣੋ। ਐਮਐਲਏ ਸਾਹਿਬ ਸਾਡੇ ਗੱਲ
ਦੱਸੋ, ਤੁਸੀਂ ਕੈਂਟ ਵਾਲਾ ਮੋੜ ਮੰਡੀ 'ਚ।
ਇੱਕ ਮਿੰਟ, ਇੱਕ ਮਿੰਟ। ਐਮਐਲਏ ਸਾਹਿਬ, ਸਾਡੀ ਬੇਨਤੀ ਆ, ਸਾਡੇ ਦੁੱਖ ਵੀ ਸੁਣੋ
ਯਾਰ ਬੋਲ ਲੈਣ ਦਿਓ, ਕੋਈ ਨਾ, ਬੋਲ ਲੈਣ ਦਿਓ।
ਉਹ
ਤੁਸੀਂ ਆਪਦੇ
ਉਹ ਯਾਰ ਅਸੀਂ ਚੁੱਪ ਲਾਂਗੇ ਇੱਥੋਂ ਦੇ
ਬ੍ਰਦਰ, ਮੈਂ ਮੈਂ
ਆਪਦੇ
ਪਹਿਲਾਂ ਸਾਡੀ ਸੁਣੋ ਜੀ। ਅਸੀਂ ਪਟੀਸ਼ਨ ਕਰਦੇ ਹਾਈ ਕੋਰਟ 'ਚ, ਸਾਨੂੰ ਪੁੱਛ ਲਿਆ ਤੁਸੀਂ ਕੌਣ ਹੋ,
ਸਾਡੇ ਦੁੱਖ ਸੁਣੋ। ਤੁਸੀਂ ਇੱਥੇ ਖੜੇ ਹੋ ਜਿਹੜਾ ਸਾਡੇ ਦੁੱਖ ਸੁਣੋ
ਇਹ ਕੰਮ ਰੋਕ ਰਹੇ ਆ ਜੀ, ਸੀਵਰੇਜ ਦਾ ਕੰਮ ਰੋਕ ਰਹੇ ਆ।
ਕਾਹਦੇ ਨਾਲ ਤੇ ਤੁਸੀਂ ਚਲਾਤਾ, ਤੁਸੀਂ ਚਲਾਤਾ।
ਇੱਕ ਪਾਸੇ ਰਾਜਾ ਵੜਿੰਗ ਨੇ ਪਟੀਸ਼ਨ ਪਾ ਰੱਖੀ ਆ, ਇੱਕ ਪਾਸੇ ਇਹਨੇ ਆ ਇੱਕ ਆ ਇੱਕ ਇੱਕ ਹਫ਼ਤੇ ਦੇ ਵਿੱਚ ਇੱਕ ਹਫ਼ਤੇ ਦੇ ਵਿੱਚ ਤੁਹਾਡੇ ਸੀਵਰੇਜ ਜੁੜ ਗਿਆ, ਸ਼ੁਰੂ ਹੋਣ ਜਾ ਰਿਹਾ।
ਜੋ ਜੋ ਬੋਲ ਰਹੇ ਹੋ ਲਾਈਵ ਚੱਲ ਰਿਹਾ। ਰਾਜੇ ਵੜਿੰਗ ਨੇ ਗਿੱਦੜਬਾਹੇ ਦੀ ਪਾਈ ਹੈ, ਮੌੜ ਦੀ ਨਹੀਂ ਪਾਈ।
ਤੇਈ ਕਰੋੜ ਇਕਾਨਵੇਂ ਲੱਖ ਦੀਆਂ ਪਾਈਪਾਂ ਪਈਆਂ ਨੇ।
ਅੱਜ ਰੱਖੜੀ ਦਾ ਤਿਉਹਾਰ ਆ, ਉੱਥੇ ਪਾਣੀ ਖੜਾ ਗੋਡੇ ਗੋਡੇ। ਅਸੀਂ ਪੰਜ ਵਜੇ, ਸੁਣੋ, ਅਸੀਂ ਇੱਕ ਮਿੰਟ, ਇੱਕ ਮਿੰਟ ਯਾਰ, ਐ ਨਹੀਂ ਸੁਣੋ ਯਾਰ, ਇੱਕ ਮਿੰਟ ਸੁਣੋ, ਚੁੱਪ ਕਰੋ ਯਾਰ, ਚੁੱਪ ਕਰੋ, ਚੁੱਪ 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 ਚੁੱਪ, ਦੋ ਮਿੰਟ ਯਾਰ, ਦੋ ਮਿੰਟ, ਦੋ ਮਿੰਟ, ਦੋ ਮਿੰਟ, ਦੋ ਮਿੰਟ, ਦੋ ਮਿੰਟ।
ਇਹ ਪਾਣੀ ਕਿੱਥੇ ਆ ਫਿਰ? ਪਾਣੀ ਕਿੱਥੇ ਆ ਫਿਰ? ਪਾਣੀ ਕਿੱਥੇ ਖੜਾ ਹੈ? ਪਿਛਲੇ ਪੱਚੀ ਸਾਲਾਂ ਤੋਂ ਪਾਣੀ ਖੜਦਾ ਆ ਰਿਹਾ। ਕਾਂਗਰਸ ਸਰਕਾਰ ਵੀ ਰਹੀ, ਅਕਾਲੀ ਦਲ ਦੀ ਸਰਕਾਰ ਵੀ ਰਹੀ।
ਇੱਥੇ ਇੱਥੇ ਗਲਤ ਹੋ ਜੀ, ਇੱਥੇ ਗਲਤ ਹੋ ਤੁਸੀਂ।
ਜੇ ਆਪਾਂ ਰੌਲਾ ਪਾਈ ਜਾਣਾ ਹੈ,
ਪਿਛਲੇ ਪੱਚੀ ਸਾਲਾਂ ਤੋਂ ਪਾਣੀ ਨਹੀਂ ਖੜਿਆ, ਇੱਥੇ ਗਲਤ ਹੋ,
ਮੈਨੂੰ ਦੋ ਮਿੰਟ ਦਿਓ ਯਾਰ, ਦੋ ਮਿੰਟ ਦਿਓ ਮੈਨੂੰ।
ਮੇਰੀ ਗੱਲ ਸੁਣੋ, ਮੇਰੀ ਗੱਲ ਪੂਰੀ ਹੋਣ ਦਿਓ, ਪੂਰੀ ਹੋਣ।
ਇੱਥੇ ਗਲਤ ਹੋ ਤੁਸੀਂ।
ਜੇ ਜੇ ਮੇਰੀ ਗੱਲ ਪੂਰੀ ਹੋਊਗੀ ਤੁਸੀਂ ਇੱਕ ਮਿੰਟ, ਇੱਕ ਮਿੰਟ,
ਯਾਰ ਇੱਕ ਮਿੰਟ ਰੁਕ ਜਾਓ। ਇਹ ਵੀ ਪੈਦਲ ਟੱਪਣ। ਫਿਰ ਉਹੀ ਤਾਂ ਮੈਂ ਕਹਿ ਰਿਹਾ, ਉਹੀ ਤਾਂ ਕਹਿ ਰਿਹਾ ਮੈਂ, ਕਾਂਗਰਸ ਦਾ ਤਾਂ ਰੌਲਾ ਨਹੀਂ ਕੋਈ ਇੱਥੇ, ਕਾਂਗਰਸ ਦਾ ਕੀ ਰੌਲਾ ਇੱਥੇ?
ਇਹ ਗੱਲ ਹੁਣ ਮੈਨੂੰ ਗੱਲ ਪੂਰੀ।
ਮੇਰੀ ਬੇਨਤੀ ਸੁਣਿਓ, ਇੱਕ ਮਿੰਟ, ਇੱਕ ਮਿੰਟ ਯਾਰ, ਇੱਕ ਮਿੰਟ, ਇੱਕ ਮਿੰਟ ਯਾਰ, ਯਾਰ ਬੋਲ MLA ਸਾਹਿਬ, ਤੁਸੀਂ ਬੋਲੇ।
ਬ੍ਰਦਰ, ਮੈਂ ਮੈਂ ਪੰਜਾਹ ਕਰੋੜ ਰੁਪਈਆ ਮੰਡੀ ਨੂੰ ਲੈ ਕੇ ਆਇਆ, ਪੰਜਾਹ ਕਰੋੜ ਦਾ।
ਜੇਬ 'ਚ ਪਾ ਲਿਆ।
ਮੈਂ
ਪਰਲੇ ਪਾਸੇ ਬਣਾ, ਉੱਪਰੋਂ ਬਣਾ ਤੇ ਮੈਂ ਬਣਾਉਣਾ ਫਾਈਨਲ, ਉੱਪਰੋਂ ਬਣਾ ਤੂੰ।
ਪਿਛਲੇ ਪੈਂਤੀ ਸਾਲਾਂ ਤੋਂ ਮੰਡੀ ਦੀ ਹਾਲਤ ਮਾੜੀ ਆ।
ਜਿਹੜਾ ਹੋਊ ਕੱਢ ਰਿਹਾ ਸ਼ੂਟਿੰਗ
ਹਾਈ ਕੋਰਟ ਹਾਈ ਕੋਰਟ ਦੇ ਵਿੱਚ
ਪੈਂਤੀ ਸਾਲਾਂ ਤੋਂ ਇਹ ਕੰਮ ਰੋਕ ਰਹੇ ਆ,
ਇਧਰੋਂ ਬਣਾ, ਉੱਪਰੋਂ।
ਯਾਰ, ਹਾਈ ਕੋਰਟ, ਸੁਣੋ ਮੇਰੀ ਗੱਲ
ਇਹ ਕੰਮ ਰੋਕ ਰਹੇ ਆ। ਦੇਖੋ, ਇਹ ਪਟੀਸ਼ਨ ਪਾ ਕੇ ਕੰਮ ਰੋਕ ਰਹੇ ਆ,
ਯਾਰ, ਇੱਕ ਮਿੰਟ ਯਾਰ,
ਇਹ ਕੰਮ ਰੋਕ ਰਹੇ ਆ, ਦੇਖ ਲਓ।
ਹਾਈ ਕੋਰਟ ਦੇ ਵਿੱਚ, ਯਾਰ ਮੇਰੀ ਗੱਲ ਕਰੋ ਜੀ,
ਕਰੋ, ਤੁਸੀਂ ਗਲੀ ਚਲੋ, ਗਲੀ ਚ।
ਮੈਂ ਜੰਮੇ ਲੀਡਰ ਹਾਂ, ਮੈਂ ਜੰਮੇ ਲੀਡਰ ਹਾਂ। ਮੈਂ ਦੱਸਾਂ, ਹਾਂ, ਇਹ ਟਾਈਮ ਤਾਂ ਦਿਓ। ਇੱਕ ਮਿੰਟ ਯਾਰ, ਇੱਕ ਮਿੰਟ, ਓਏ ਇੱਕ ਮਿੰਟ, ਓਏ ਮੈਨੂੰ ਕਿਹਾ, ਇੱਕ ਮਿੰਟ, ਮੈਨੂੰ, ਓਏ ਇੱਕ ਮਿੰਟ ਯਾਰ, ਇੱਕ ਮਿੰਟ, ਮੈਨੂੰ ਕਿਹਾ ਵੀ ਕਰੇ
ਜੇ ਤੂੰ ਆਖੇਗਾ,
ਗੱਲ ਕਰ ਰਹੇ
ਯਾਰ, ਇੱਕ ਮਿੰਟ, ਮੈਨੂੰ ਬੋਲਣ ਦਿਓ, ਉਹ ਬੋਲਣ ਦਿਓ ਜੀ।
ਇੱਕ ਮੇਰੀ ਗੱਲ ਸੁਣੋ, ਇੱਕ ਮਿੰਟ, ਮੇਰੀ ਗੱਲ ਪੂਰੀ ਹੋਣ ਦੇ ਯਾਰ।
ਹੁਣ ਤਾਂ ਹੋਈ ਨਹੀਂ ਗੱਲ ਤਾਂ ਪੂਰੀ, ਗੱਲ ਤਾਂ ਪੂਰੀ ਹੋਈ ਨਹੀਂ।
ਹੋਈ ਪੂਰੀ, ਪੂਰੀ ਹੋਣ ਦੇ, ਗੱਲ ਪੂਰੀ ਹੋਣ ਦੇ।
ਇੱਕ ਮਿੰਟ ਖੜੇ, ਇੱਕ ਮਿੰਟ ਸਰ, ਮੇਰੀ ਗੱਲ ਸੁਣੋ, ਸਾਡੀਆਂ ਗੱਲਾਂ ਦਾ ਜਵਾਬ ਦੇ ਕੇ ਜਾਇਓ।
ਇਹ ਥੋੜੀ ਯਾਰ ਤੂੰ ਧੱਕਾ ਕਰੇਗਾ। ਮੈਂ ਮੈਨੂੰ ਗੱਲ ਪੂਰੀ ਕਰਨ ਦੇ ਇੱਕ ਮਿੰਟ, ਮੇਰੀ ਗੱਲ ਸੁਣੋ
ਲੈਕਚਰ ਨਹੀਂ ਕਰਨਾ ਹੈਗਾ।
ਯਾਰ, ਮੇਰੀ ਗੱਲ ਸੁਣ ਯਾਰ, ਮੇਰੀ ਗੱਡੀ ਨੂੰ ਘੇਰਨ ਵਾਲਾ ਇਹ ਬੰਦਾ ਕੌਣ ਹੈ?
ਗੱਲ ਕਿਸੇ ਨੂੰ ਰੱਖਣ ਕੋਈ
ਅਸੀਂ ਮੰਡੀ ਦੇ ਵਸਨੀਕ ਆ, ਪਿੰਡ ਦੇ ਵਸਨੀਕ ਆ, ਸਾਨੂੰ ਪਤਾ।
ਆਏ ਨਹੀਂ, ਲਾਈਵ ਚੱਲ ਰਿਹਾ, ਲਾਈਵ ਚੱਲ ਰਿਹਾ, ਕੋਈ ਆਏ ਨਹੀਂ ਇਹਨਾਂ ਦੀ ਗੱਡੀ ਮੂਹਰੇ ਯਾਰ। ਇੰਨੇ ਲੋਕ ਖੜੇ ਆ, ਅਸੀਂ ਤਾਂ ਆਪਦੇ ਧਰਨੇ
ਇੱਕ ਮਿੰਟ, ਸਾਡੀਆਂ
ਮੈਂ ਕੱਲੀ ਕੱਲੀ
ਭਾਈ ਜੀ, ਅਸੀਂ ਆਪਦੇ ਧਰਨੇ ਤੇ
ਮੈਂ ਇੱਕ ਇੱਕ ਮੈਂ ਇੱਕ ਇੱਕ ਗੱਲ ਦਾ
ਸਾਡੀਆਂ ਗੱਲਾਂ ਦਾ ਜਵਾਬ ਦੇ ਦਿਓ ਜਨਾਬ।
ਇੱਕ ਮਿੰਟ, ਮੈਂ ਤਾਂ ਸਾਈਡ ਤੇ ਬਾਈ ਜੀ।
ਜਵਾਬ ਦੇ ਹੈਗਾ।
ਫਿਰ ਉਹੀ ਗੱਲ ਉਹੀ ਪੁੱਛ ਲਓ, ਲੜਦੇ ਨਹੀਂ ਹੈਗੇ।
ਔਰ ਮੈਂ ਇੱਕ ਮਿੰਟ ਬ੍ਰਦਰ,
ਇੱਕ ਮਿੰਟ, ਇੱਕ
ਬਰਾਦਰ ਮੇਰੀ ਗੱਲ ਸੁਣ ਲਓ, ਇੱਕ ਇੱਕ ਗੱਲ ਦਾ ਜਵਾਬ ਦਿਓ। ਪਹਿਲੀ ਵਾਰ ਸਭ ਤੋਂ ਵੱਧ ਆਜ਼ਾਦੀ ਤੋਂ ਬਾਅਦ ਪੈਸੇ ਮੌੜ ਮੰਡੀ ਨੂੰ ਆਏ ਆ।
ਤੁਸੀਂ ਸਾਡੀ ਸੁਣੋ, ਕੁਛ ਨਹੀਂ ਆਇਆ।
ਇਹ ਸਾਬਤ ਕਰੂੰਗਾ। ਮੈਂ ਵੋਟਾਂ ਨਹੀਂ ਮੰਗਣਾ ਹੁੰਦਾ, ਤੁਸੀਂ ਆਪ ਬੋਲੋਗੇ ਮੂੰਹੋਂ ਵੀ ਆਹ ਕੰਮ ਹੋਇਆ, ਆਹ ਕੰਮ ਹੋਇਆ, ਆਹ ਕੰਮ ਹੋਇਆ, ਤੇ ਕੰਮ ਹੋ ਰਹੇ ਨੇ।
ਤੁਸੀਂ ਆਓ ਤਾਂ
ਅੱਜ ਦਾ ਕਾਂਗਰਸ ਕਾਂਗਰਸ ਨੇ ਕੀ ਕੀਤਾ? ਤੁਸੀਂ ਕੀ ਕੀਤਾ? ਪੰਜ ਸਾਲ ਕਾਂਗਰਸ ਨੇ ਕੀ ਕੀਤਾ? ਟੋਏ ਪੱਟੇ ਉੱਥੇ। ਤੁਸੀਂ ਕੀ ਕੀਤਾ? ਟੋਏ ਪੱਟੇ ਟੋਏ। ਚਲੋ ਟੋਏ ਦਿਖਾ ਕੇ ਲਿਆਵਾਂ। ਜਿਹੜਾ ਤੁਸੀਂ ਟੋਏ ਪੱਟੇ ਆ ਕਾਂਗਰਸ ਵਾਲਿਆਂ ਨੇ, ਚਲੋ ਉੱਥੇ ਗੱਲ ਕਰੀਏ। ਤੁਸੀਂ ਲੀਡਰੀ ਚਮਕਾਉਣੇ ਆ। ਜਿਹੜੇ ਕਾਂਗਰਸ ਵਾਲਿਆਂ ਨੇ ਟੋਏ ਪੱਟੇ ਆ, ਚਲੋ ਟੋਏ ਦਿਖਾ ਕੇ ਲਿਆਵਾਂ। ਉਹਦੇ ਹਾਲਾਤ ਕੀ ਆ? ਸਰਕਾਰ ਤੁਹਾਡੀ ਆ, ਤੁਸੀਂ ਭਰਦੇ ਟੋਏ। ਸਰਕਾਰ ਤੁਹਾਡੀ ਆ, ਤੁਸੀਂ ਭਰਦੇ ਟੋਏ।
ਨਾਲ ਤੁਰ ਪਓ, ਤੁਸੀਂ ਨਾਲ ਹੀ ਤੁਰਨਾ ਹੀ ਆ।
ਕਹਿੰਦਾ ਮੈਂ ਪੈਸੇ ਲੈ ਆਇਆ ਖਾਣਾ ਦਾ ਪਾਣੀ ਖੜਾਗਾ।
ਦੇਖ ਲਓ, ਤੁਰ ਕੇ ਦੇਖੋ ਨਾਲ।
ਪੰਜਾਬ ਸਾਲ ਦੇ ਕੰਮਾਂ ਕਦੀ ਚੱਲਣਾ
ਸਾਡੇ ਨਾਲ ਤੁਰੇ ਹੋ।
ਸਿਆਸਤ ਨਹੀਂ ਹੋਣ ਦਿੰਦਾ, ਸਿਆਸਤ ਨਹੀਂ ਹੋਣ ਦਿੰਦਾ। ਮੈਂ ਕੰਮ ਗਣਾਉਂਗਾ ਕੱਲਾ ਕੱਲਾ। ਆ ਸੁਣੋ, ਆ ਸੁਣੋ, ਆ ਸੁਣੋ, ਮੰਡੀ ਦੇ ਪੈਸੇ
ਉਹ ਨਾਰੇ ਲਾਓ ਨਾ, ਨਾਰੇ ਲਾਓ।
ਚਾਰ ਕਰੋੜ ਰੁਪਏ ਬਾਹਠ ਲੱਖ ਰੁਪਇਆ ਉਹਦੇ ਟੈਂਡਰ ਹੋ ਗਏ ਗਲੀਆਂ ਦੇ, ਸੜਕਾਂ ਦੇ।
ਮੁਰਦਾਬਾਦ,
ਆ ਟੈਂਡਰ ਹੋ ਗਏ ਆ।
ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ।
ਸਾਡੇ ਹਾਲਾਤ ਦੇਖੋ ਜਾ ਕੇ ਜੀ, ਤਿੰਨ ਸੌ ਰੁਪਏ ਵੱਡਾ ਚਾਚਾ, ਤਿੰਨ ਸੌ ਰੁਪਇਆ, ਛੇ ਸੌ ਰੁਪਇਆ ਕਿਰਾਇਆ ਜੀ। ਕਿਤੇ ਲੱਗੇ ਪਏ ਆ। ਗੱਲ ਸੁਣੋ, ਐ ਪੰਜ ਜਾ ਕੇ ਦੇਖੋ, ਤੁਸੀਂ ਸਾਨੂੰ ਦੋ ਵਾਰ ਮੋੜਤਾ, ਇਹ ਸਾਨੂੰ ਪਰਚਾ ਦੇਣਾ ਤੁਹਾਡੇ ਤੇ।
ਮੋੜ ਮੁਰਦਾਬਾਦ, ਮੁਰਦਾਬਾਦ,
ਬ੍ਰਦਰ, ਮੈਂ ਇਹੀ ਸਾਡੇ ਰੱਖੜੀ ਤੇ ਕੰਮ ਫੇਰ ਹੋਇਆ।
ਤੂੰ ਇੱਧਰੋਂ ਬਣਾ, ਹੁਣ ਮੈਨੂੰ ਬਣਾ ਦੇ ਉੱਧਰੋਂ।
ਜੇ ਗੱਲ ਸੁਣੋ, ਮੈਨੂੰ ਗੱਲ ਕਰਨ ਦਿਓ, ਗੱਲ ਕਰਨ ਦਿਓ ਨਾ। ਪਿਛਲੇ ਪੈਂਤੀ ਸਾਲਾਂ ਤੋਂ ਇਹ ਹਾਲ ਆ, ਕਿਹੜੇ ਅੱਜ ਤਾਂ ਥੋੜੀ ਹੋਇਆ ਯਾਰ।
ਤੇ ਹੁਣ ਕੀ ਲਾਦੇ ਹੁਣ ਕੀ ਲਾਦੇ ਨੇ?
ਮੇਰੀ ਗੱਲ ਸੁਣੋ।
ਇਹ ਚੌਕ ਉਹੀ ਆ ਜਿਹੜਾ ਹੀਰੋ ਬਣਾ ਇੱਥੋਂ, ਇਹ ਚੌਕ ਉਹੀ ਹੀਰੋ ਬਣਾ।
ਕਹੋ ਨਾ ਕਹੋ ਮੜਾ ਵੀ ਪਹਿਲਾਂ ਵੀ ਕਰਨਾ।
ਚਲੋ ਇੱਕ ਮੇਰੀ ਗੱਲ ਸੁਣੋ, ਇੱਕ ਮੇਰੀ ਗੱਲ ਸੁਣੋ, ਸੁਣੋ ਇੱਕ ਗੱਲ। ਲੈ ਮਿੱਤਰੋ, ਇੱਕ ਗੱਲ ਦੱਸਦਾ ਮੈਂ, ਤੁਸੀਂ ਸਾਰੇ ਖੜੇ ਹੋ ਇੱਥੇ ਮੰਡੀ ਵਾਲੇ ਹੋ, ਜੇ ਜਿਹੜੇ ਮੈਂ ਕੰਮ ਗਿਣਾ ਤੇ ਤੇਈ ਕਰੋੜ ਇਕਾਨਵੇਂ ਲੱਖ ਨਾਲ ਸੀਵਰ ਦਰੁਸਤ ਹੋ ਗਿਆ, ਤੁਹਾਡਾ ਪਾਈਪ ਨਾ ਪੈ ਗਈਆਂ ਆ, ਦੋ ਕਨੈਕਸ਼ਨ ਜੋੜਨ ਵਾਲੇ ਆ, ਇੱਕ ਮੈਸਰਖਾਨੇ ਪੁਲੀ ਥੱਲੇ ਪਾਣੀ ਨਿਕਲਣਾ, ਇੱਕ ਉੱਥੇ ਜਿਹੜੀ ਸੂਆ ਆ ਗਿਆ ਨਰਸਰੀ ਕੋਲੇ, ਉੱਥੋਂ ਕਨੈਕਸ਼ਨ ਜੋੜਨ ਵਾਲਾ, ਤੇ ਇੱਕ ਤੁਹਾਡਾ ਐਸਟੀਪੀ ਪਲਾਂਟ ਤੋਂ ਜਿਹੜਾ, ਇੱਕ ਮਿੰਟ, ਜਿਹੜਾ ਤੁਹਾਡਾ ਚੰਦ ਦਿਨਾਂ 'ਚ ਕੰਮ ਹੋਣ ਵਾਲਾ ਹੈ। ਇਹ ਕੰਮ ਮੈਂ ਜੇ ਨਾ ਕਰਾਇਆ, ਮੈਂ ਮੰਡੀ 'ਚ ਵੋਟਾਂ ਮੰਗਣ ਨਹੀਂ ਆਉਂਦਾ। ਪੂਰਾ ਹੋਇਆ ਜੇ ਚੱਲਦਾ ਦਿਖਾਇਆ। ਇੱਕ ਮਿੰਟ, ਦੂਜਾ ਕੰਮ, ਦੂਜਾ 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 ਕੰਮ, ਦੂਸਰਾ ਦੂਸਰਾ ਕੰਮ, ਦੂਸਰਾ ਕੰਮ, ਗੱਲ ਤਾਂ ਸੁਣ ਲੈ ਯਾਰ, ਗੱਲ ਤਾਂ ਸੁਣ ਬ੍ਰਦਰ, ਕੱਲਾ ਰੌਲਾ ਪਾਈ ਨਾ, ਗੱਲ ਤਾਂ ਸੁਣ ਲੈ, ਗੱਲ ਤਾਂ ਸੁਣ। ਤੁਹਾਡਾ ਇੱਕ ਮਿੰਟ ਗੱਲ ਸੁਣ ਲੈ ਬ੍ਰਦਰ, ਗੱਲ ਕੰਮ ਹੋ ਰਿਹਾ, ਕੰਮ ਹੋ ਰਿਹਾ ਬ੍ਰਦਰ, ਹੋ ਰਿਹਾ, ਕੰਮ ਹੋ ਰਿਹਾ, ਕੰਮ ਹੋ ਰਿਹਾ, ਸਭ ਤੋਂ ਜ਼ਿਆਦਾ ਕੰਮ ਹੋ ਰਿਹਾ, ਸਭ ਤੋਂ। ਦੇਖੋ ਮੇਰੇ ਵੀਰ, ਦੂਸਰੀ ਗੱਲ ਤਾਂ ਸੁਣ ਲਓ ਮੇਰੀ, ਦੂਜੀ ਗੱਲ ਤਾਂ ਕਰ ਲੈਣ ਦਿਓ। ਅੱਧਾ ਸੀਵਰੇਜ ਚੱਲੀ ਜਾਂਦਾ, ਅੱਧਾ ਸੀਵਰੇਜ ਬੰਦ ਪਿਆ। ਇੱਕ ਮਿੰਟ, ਸਾਡੇ ਸਾਡੇ ਗਲੀ ਕੋਈ ਪਾਣੀ ਆਊਗਾ ਤੁਹਾਨੂੰ ਲੱਗ ਖੋਲ ਕੇ ਦਿਖਾ ਜਿੰਦਰ ਸਾਹਿਬ, ਜਿੰਦਰ ਸਾਹਿਬ, ਜਿੰਦਰ ਸਾਹਿਬ, ਜਿੰਦਰ ਸਾਹਿਬ, ਇੱਕ ਵਾਰੀ ਚੁੱਪ ਕਰਾ ਯਾਰ।
ਉਹੀ ਤਾਂ ਗੱਲ ਆ, ਪਹਿਲਾਂ ਗੱਲ ਤਾਂ ਸੁਣ ਲਓ।
ਮੈਂ ਤੁਹਾਡੇ ਕੋਲੇ ਅੱਜ ਰਾਤ ਕੱਟ ਲੈਣਾ, ਬਹਿ ਜਾਣਾ ਮੈਂ, ਕੋਈ ਚੱਕਰ ਨਹੀਂ।
ਲੋਕ ਅੱਕੇ ਹੋਏ ਆ ਜੀ, ਰੌਲਾ ਇਹ ਹੈ, ਲੋਕ ਅੱਕੇ ਹੋਏ ਆ, ਲੋਕਾਂ ਨੂੰ ਕੋਈ ਸ਼ੌਕ ਨਹੀਂ ਬੋਲਣ ਦਾ।
ਬ੍ਰਦਰ, ਤੁਸੀਂ ਜਿੰਨੇ ਇੱਥੇ ਖੜੇ ਹੋ,
ਉਹ ਵੀ ਗੱਲ ਤਾਂ ਸੁਣੋ।
ਬਸ ਬਸ, ਚੁੱਪ ਕਰ ਜਾਓ। ਇੱਕ ਮਿੰਟ ਸੁਣ ਲਓ ਬਾਈ, ਓਏ ਸੁਣ ਲਓ, ਚੁੱਪ ਕਰ ਜਾਓ। ਮੈਂ ਇਹ ਕਹਿਣਾ, ਮੇਰੇ ਭਰਾ, ਮੇਰੀ ਗੱਲ ਸੁਣੋ। ਤੁਸੀਂ ਬਹੁਤ ਦੁਖੀ ਹੋ, ਇਹ ਮੈਨੂੰ ਪੂਰਾ ਪਤਾ, ਮੈਨੂੰ ਪੂਰਾ ਦਰਦ ਹੈ। ਇਸ ਮਾਰਕੀਟ ਦੇ ਨਾਲ ਮੈਂ ਦਿਲੋਂ ਜੁੜਿਆ ਹੋਇਆ। ਮੈਨੂੰ ਦੁੱਖ ਹੈ ਕਿ ਤੁਸੀਂ ਪਾਣੀ 'ਚ ਹੈਗੇ ਹੋ, ਪਾਣੀ ਖੜਦਾ, ਮੀਂਹਾਂ ਦਾ ਵੀ ਖੜਦਾ, ਸੀਵਰੇਜ ਦਾ ਵੀ ਕੁਝ ਆਊਟ ਹੁੰਦਾ ਹੈ, ਮੈਂ ਮੰਨਦਾ। ਪਰ ਇਹਦੇ ਵਿੱਚ ਇੱਕ ਪਾਸੇ ਰਾਜ ਕਰਨ ਵਾਲੀਆਂ ਪਾਰਟੀਆਂ ਨੂੰ ਵੱਡਾ ਟਾਈਮ ਤੇ ਇੱਕ ਪਾਸੇ ਮਹਿਜ ਸਾਢੇ ਤਿੰਨ ਤਿੰਨ ਸਾਲ, ਸਮਾਂ ਘੱਟ ਹੈ। ਪਰ ਪਹਿਲੇ ਟਰਮ ਦੇ ਵਿੱਚ ਮੈਂ ਸੀਵਰੇਜ ਦੀ ਵਿਧਾਨ ਸਭਾ ਦਾ ਮੁੱਦਾ ਪਹਿਲੇ ਦਿਨ ਮੈਂ ਕਿਸੇ ਜੇ ਮੁੱਦਾ ਚੱਕਿਆ, ਸੀਵਰੇਜ ਦਾ ਚੱਕਿਆ ਵਿਧਾਨ ਸਭਾ ਦੇ ਵਿੱਚ। ਜੇ ਕਿਸੇ ਨੂੰ ਨਹੀਂ ਤਾਂ ਮੈਂ ਹੁਣ ਕੱਢ ਕੇ ਤੁਹਾਨੂੰ ਦਿਖਾ ਕੇ ਜਾਊਂਗਾ ਕਿ ਬੋਲਿਆ ਕਿ ਨਹੀਂ ਬੋਲਿਆ। ਫਿਰ ਜਦੋਂ ਮੈਂ ਉਹ ਪ੍ਰੋਜੈਕਟ ਨੂੰ ਪਾਸ ਕਰਾ ਲਿਆ, ਕਰਾਉਣ ਤੇ ਮੈਨੂੰ ਪ੍ਰੋਜੈਕਟ ਪਾਸ ਕਰਾਉਣ ਤੇ ਮੈਨੂੰ ਸਾਲ ਸਵਾ ਸਾਲ ਲੱਗ ਗਿਆ। ਪਾਸ ਕਰਾਉਣ ਤੋਂ ਬਾਅਦ ਵਿਧਾਨ ਸਭਾ 'ਚ ਮੈਂ ਫੇਰ ਬੋਲਿਆ ਤੁਹਾਡੇ ਹੱਕ 'ਚ, ਮੰਡੀ ਵਾਲਿਆਂ ਦੇ ਹੱਕ 'ਚ ਬੋਲਿਆ ਵੀ ਸਾਡੇ ਲੋਕ ਬਹੁਤ ਦੁਖੀ ਹੈ ਸਰ, ਸਾਡੇ ਆ ਪੈਸੇ ਰਿਲੀਜ਼ ਕਰ ਦਿਓ, ਪੈਸੇ ਪਾ ਦਿਓ। ਤੇ ਮੈਂ ਉਸ ਤੋਂ ਬਾਅਦ ਦੇ ਵਿੱਚ ਬੱਸ ਅੱਡਾ ਰੋਡ ਦਾ ਮੁੱਦਾ ਵੀ ਮੈਂ ਵਿਧਾਨ ਸਭਾ ਦੇ ਵਿੱਚ ਚੱਕਿਆ। ਬੱਸ ਬੱਸ ਅੱਡਾ ਰੋਡ ਤੇ ਟੱਲਾ ਰੋਡ ਤੇ ਉਧਰੋਂ ਫੈਕਟਰੀ ਰੋਡ, ਇਹਦੇ ਲਈ ਤਕਰੀਬਨ ਚਾਰ ਕਰੋੜ ਬਾਹਠ ਲੱਖ ਰੁਪਈਆ, ਜਿਹੜਾ ਹੁਣੀ ਤੁਹਾਨੂੰ ਲੈਟਰ ਦਿਖਾ ਕੇ ਹਟਿਆ, ਉਹਦੇ ਟੈਂਡਰ ਲੱਗ ਗਏ ਆ ਜੀ। ਅਗਲੀ ਗੱਲ, ਇਹ ਤੋਂ ਬਾਅਦ ਚ ਨੈਕਸਟ ਜਿਹੜਾ ਤੁਹਾਡਾ ਹੁਣ ਸੀਵਰੇਜ ਦਾ ਤੇਈ ਕਰੋੜ ਇਕਾਨਵੇਂ ਲੱਖ, ਚੱਲੋ ਮੇਰੇ ਨਾਲ, ਜੇ ਕੰਮ ਨਹੀਂ ਚੱਲ ਰਿਹਾ, ਅੱਜ ਤਿਉਹਾਰ ਦਾ ਦਿਨ ਕਰਕੇ ਹੋ ਸਕਦਾ ਬੰਦ ਹੋਵੇ, ਚਲੋ ਮੈਂ ਦਿਖਾਵਾਂ ਪੈਪਾਂ ਪਈਆਂ ਹੋਈਆਂ, ਚਲੋ ਮੈਂ ਦਿਖਾਵਾਂ ਪੈਪਾਂ ਬਾਹਰ ਪਈਆਂ ਹੋਈਆਂ ਜਿਹੜੀਆਂ ਪਾਈ ਜਾਂਦੀਆਂ। ਪਰ ਮੈਂ ਦੱਸਦਾ, ਪੀਣ ਵਾਲੇ ਪਾਣੀ ਵਾਸਤੇ ਇੱਕੀ ਕਰੋੜ ਨੱਬੇ ਲੱਖ ਮਨਜ਼ੂਰ ਹੋ ਗਿਆ, ਉਹਦੇ ਟੈਂਡਰ ਹੁਣ ਲੱਗ ਜਾਣੇ ਆ ਚੰਦ ਦਿਨਾਂ ਦੇ ਵਿੱਚ। ਮੇਰੀ ਅੱਜ ਹੀ ਐਕਸੀਅਨ ਦੇ ਨਾਲ ਲੰਮੀ ਚੌੜੀ ਗੱਲ ਹੋਈ ਆ ਤੇ ਉਹਦੇ ਨਾਲ ਨਹਿਰਾਂ ਤੋਂ ਪਾਣੀ ਲਿਆ ਕੇ ਅਸੀਂ ਉੱਥੇ ਪੂਰਾ ਕਰਾਂਗੇ। ਛੱਤੀ ਕਿਲੋਮੀਟਰ, ਛੱਤੀ ਕਿਲੋਮੀਟਰ ਨਵੀਆਂ ਪਾਈਪਾਂ ਪੈਣੀਆਂ ਨੇ। ਸਾਰਾ ਪ੍ਰੋਜੈਕਟ ਬਹਿ ਕੇ ਕੱਲਾ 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 ਕੱਲਾ, ਮੈਨੂੰ ਪਤਾ ਹੈ ਤੁਹਾਨੂੰ ਆਸ ਤੇ ਉਮੀਦ ਆਮ ਆਦਮੀ ਪਾਰਟੀ ਤੋਂ ਆ।